ਜੀ, ਅ, ਸਰਸਵਤੀ ਕੋਚਿੰਗ ਸੈਂਟਰ ਜਿਹੜਾ ਹੈ ਤਰਨਤਾਰਨ ਦੇ ਵਿੱਚ, they are the associate partner with the Pearson. Pearson ਇੱਕ ਯੂਕੇ ਬੇਸਡ ਕੰਪਨੀ ਹੈ ਜਿਹਨੇ ਇੱਕ ਪੀਟੀਈ ਐਗਜ਼ਾਮ ਬਣਾਇਆ, Pearson Test of English. It's a computer based exam and ਕਾਫੀ ਸਾਲਾਂ ਤੋਂ ਅਸੀਂ ਅ, ਇਸ ਐਗਜ਼ਾਮ ਨੂੰ ਪ੍ਰਮੋਟ ਕਰ ਰਹੇ ਹਾਂ। ਇੱਕ ਇਹੋ ਜਿਹੇ ਕਸਬਿਆਂ ਤੋਂ ਵੀ ਸਾਨੂੰ ਸਪੋਰਟ ਮਿਲ ਰਿਹਾ ਜਿਵੇਂ ਕਿ ਤਰਨਤਾਰਨ। So with the help of Rabia ma'am, I mean, she had delivered more than two thousand results in a year and it, it is amazing. So ਅੱਜ ਦੇ ਟਾਈਮ ਤੇ ਵੀ ਅ, ਜਿਹੜਾ ਇਵੈਂਟ ਹੈ ਅੱਜ ਆਰਗੇਨਾਈਜ਼ ਹੋਇਆ ਹੈ, ਉਹ ਸਿਰਫ ਪੀਟੀਈ ਨੂੰ ਹੀ ਫੋਕਸ ਕਰਕੇ ਰੱਖਿਆ ਗਿਆ ਹੈ, ਕਿਉਂਕਿ ਪੀਟੀਈ ਕਰਕੇ ਸਟੂਡੈਂਟ ਜਿਹੜੇ ਨੇ ਉਹ ਵਰਲਡ ਵਾਈਡ ਕਿਤੇ ਵੀ ਅਪਲਾਈ ਕਰ ਸਕਦੇ ਨੇ for study visa and P R. Yes, so ਅੱਜ ਪੀਟੀਈ ਐਡਮਿਸ਼ਨ ਡੇ ਉਹੀ ਬੱਚਿਆਂ ਵਾਸਤੇ ਰੱਖਿਆ ਗਿਆ ਜਿਹੜੇ ਬੱਚੇ ਪੀਟੀਈ ਕਰਨਾ ਚਾਹੁੰਦੇ ਨੇ ਜਾਂ ਫਿਰ ਆਲਰੇਡੀ ਕਰ ਚੁੱਕੇ ਨੇ ਬਟ ਆਪਣੇ ਡਿਜ਼ਾਇਰਿੰਗ ਸਕੋਰ ਨਹੀਂ ਲੈ ਕੇ ਆ ਪਾ ਰਹੇ। ਅੱਜ ਉਹਨਾਂ ਸਾਰੇ ਬੱਚਿਆਂ ਨੂੰ ਅਸੀਂ ਇੱਥੇ ਅੱਜ ਇਕੱਠ ਕੀਤਾ ਹੈ ਤੇ ਜਿਹਦੇ ਵਿੱਚ ਮੈਂ ਪਰਸਨਲੀ ਉਹਨਾਂ ਦੀ ਕੁਐਰੀਜ਼ ਨੂੰ ਸੋਲਵ ਕਰ ਰਿਹਾ and in fact with Rabia ma'am, with help expertise, like ਉਹਨਾਂ ਦੀ ਐਕਸਪਰਟੀਜ਼ ਦੇ ਬੇਸਿਸ ਤੇ ਇਸ ਇਵੈਂਟ ਬਹੁਤ ਇੱਕ ਸਕਸੈਸਫੁਲ ਇਵੈਂਟ ਗਿਆ ਹੈ। And the best part is Rabia ma'am and ਉਹਨਾਂ ਦੀ ਟੀਮ ਜਿੰਨੀ ਵੀ ਹੈ, in fact trainers, they are certified associate and uh, trainers. I mean, ਇਹਨਾਂ ਨੇ ਸਾਡੀ ਐਡਵਾਂਸ ਐਂਡ ਬਿਗਨਰ ਵਰਕਸ਼ਾਪ ਦੋਵੇਂ ਅਟੈਂਡ ਕੀਤੀਆਂ ਹੋਈਆਂ। ਸੋ ਬਿਨਾਂ ਝਿਜਕੇ, ਬਿਨਾਂ ਕੁਝ ਸੋਚੇ ਤੁਸੀਂ ਇੱਥੇ ਆ ਕੇ ਸਰਸਵਤੀ ਕੋਚਿੰਗ ਸੈਂਟਰ ਦੇ ਵਿੱਚ ਪੀਟੀਈ ਦੀ ਐਡਮਿਸ਼ਨ ਲੈ ਸਕਦੇ ਹੋ।
So on the behalf of Saraswati Coachings, ਮੈਂ ਰਾਬੀਆ ਗੁਪਤਾ ਪ੍ਰਦੀਪ ਸਰ ਦੀ ਬਹੁਤ ਹੀ ਥੈਂਕਫੁਲ ਹਾਂ। I am very thankful ਕਿ ਇਹਨਾਂ ਨੇ ਆਪਣੀ ਨੌਲੇਜ ਮੇਰੇ ਬੱਚਿਆਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਹੋਰ ਕੌਨਫੀਡੈਂਸ ਦਿੱਤਾ। So I would like to say, ਚਾਹੇ ਅੱਜ ਬਾਹਰ ਜਾਣ ਦੇ ਲਈ ਥੋੜਾ ਸਲੰਪ ਆਇਆ ਹੈ, ਬਟ ਪੀਟੀਈ ਸਿਰਫ ਜਾਂ ਆਈਐਲਟਸ ਬਾਹਰ ਜਾਣ ਦੇ ਲਈ ਨਹੀਂ ਆ। ਬੱਚਿਆਂ ਦੇ ਵਿੱਚ ਕੌਨਫੀਡੈਂਸ ਪਲੱਸ ਉਹਨਾਂ ਦਾ ਇੰਗਲਿਸ਼ ਸਕਿੱਲ ਇਨਕਰੀਜ਼ ਕਰਨ ਲਈ ਵੀ ਬਹੁਤ ਜ਼ਰੂਰੀ ਆ। So I will definitely say ਕਿ ਬੱਚਿਆਂ ਨੂੰ ਪੀਟੀਈ ਕਰਨੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਆਸਟ੍ਰੇਲੀਆ ਜਾਣ ਦਾ, ਸਿਰਫ ਆਸਟ੍ਰੇਲੀਆ ਨਹੀਂ ਬਲਕਿ ਕੈਨੇਡਾ, ਫਿਨਲੈਂਡ, ਜਿੱਥੇ ਵੀ ਉਹ ਜਾਣਾ ਚਾਹਣ, ਇਹ ਗੋਲ ਵੈਲਿਡ ਹੋ ਸਕਦਾ ਹੈ। ਅਮਰੀਕਾ ਦੇ ਲਈ ਵੀ ਪੀਟੀਈ ਵੈਲਿਡ ਹੈ। So please enroll your seats in Saraswati Coachings to join us and get your desired scores.
And Saraswati ਸੇ ਪੀਟੀਈ ਕਰ, ਬੇਫਿਕਰ।
Yes.
ਜੀ, ਅ, ਸਰਸਵਤੀ ਕੋਚਿੰਗ ਸੈਂਟਰ ਜਿਹੜਾ ਹੈ ਤਰਨਤਾਰਨ ਦੇ ਵਿੱਚ, they are the associate partner with the Pearson. Pearson ਇੱਕ ਯੂਕੇ ਬੇਸਡ ਕੰਪਨੀ ਹੈ ਜਿਹਨੇ ਇੱਕ ਪੀਟੀਈ ਐਗਜ਼ਾਮ ਬਣਾਇਆ, Pearson Test of English. It's a computer based exam and ਕਾਫੀ ਸਾਲਾਂ ਤੋਂ ਅਸੀਂ ਅ, ਇਸ ਐਗਜ਼ਾਮ ਨੂੰ ਪ੍ਰਮੋਟ ਕਰ ਰਹੇ ਹਾਂ। ਇੱਕ ਇਹੋ ਜਿਹੇ ਕਸਬਿਆਂ ਤੋਂ ਵੀ ਸਾਨੂੰ ਸਪੋਰਟ ਮਿਲ ਰਿਹਾ ਜਿਵੇਂ ਕਿ ਤਰਨਤਾਰਨ। So with the help of Rabia ma'am, I mean, she had delivered more than two thousand results in a year and it, it is amazing. So ਅੱਜ ਦੇ ਟਾਈਮ ਤੇ ਵੀ ਅ, ਜਿਹੜਾ ਇਵੈਂਟ ਹੈ ਅੱਜ ਆਰਗੇਨਾਈਜ਼ ਹੋਇਆ ਹੈ, ਉਹ ਸਿਰਫ ਪੀਟੀਈ ਨੂੰ ਹੀ ਫੋਕਸ ਕਰਕੇ ਰੱਖਿਆ ਗਿਆ ਹੈ, ਕਿਉਂਕਿ ਪੀਟੀਈ ਕਰਕੇ ਸਟੂਡੈਂਟ ਜਿਹੜੇ ਨੇ ਉਹ ਵਰਲਡ ਵਾਈਡ ਕਿਤੇ ਵੀ ਅਪਲਾਈ ਕਰ ਸਕਦੇ ਨੇ for study visa and P R.
ਯੈਸ, ਸੋ ਅੱਜ ਪੀਟੀਈ ਐਡਮਿਸ਼ਨ ਡੇ ਉਹੀ ਬੱਚਿਆਂ ਵਾਸਤੇ ਰੱਖਿਆ ਗਿਆ ਜਿਹੜੇ ਬੱਚੇ ਪੀਟੀਈ ਕਰਨਾ ਚਾਹੁੰਦੇ ਨੇ ਜਾਂ ਫਿਰ ਆਲਰੇਡੀ ਕਰ ਚੁੱਕੇ ਨੇ ਬਟ ਆਪਣੇ ਡਿਜ਼ਾਇਰਿੰਗ ਸਕੋਰ ਨਹੀਂ ਲੈ ਕੇ ਆ ਪਾ ਰਹੇ। ਅੱਜ ਉਹਨਾਂ ਸਾਰੇ ਬੱਚਿਆਂ ਨੂੰ ਅਸੀਂ ਇੱਥੇ ਅੱਜ ਇਕੱਠ ਕੀਤਾ ਹੈ ਤੇ ਜਿਹਦੇ ਵਿੱਚ ਮੈਂ ਪਰਸਨਲੀ ਉਹਨਾਂ ਦੀ ਕੁਐਰੀਜ਼ ਨੂੰ ਸੋਲਵ ਕਰ ਰਿਹਾ, and in fact with Rabia ma'am, with help expertise, like ਉਹਨਾਂ ਦੀ ਐਕਸਪਰਟੀਜ਼ ਦੇ ਬੇਸਿਸ ਤੇ ਇਸ ਇਵੈਂਟ ਬਹੁਤ ਇੱਕ ਸਕਸੈਸਫੁਲ ਇਵੈਂਟ ਗਿਆ ਹੈ। And the best part is Rabia ma'am and ਉਹਨਾਂ ਦੀ ਟੀਮ ਜਿੰਨੀ ਵੀ ਹੈ, in fact trainers, they are certified associate and uh, trainers. I mean, ਇਹਨਾਂ ਨੇ ਸਾਡੀ ਐਡਵਾਂਸ ਐਂਡ ਬਿਗਨਰ ਵਰਕਸ਼ਾਪ ਦੋਵੇਂ ਅਟੈਂਡ ਕੀਤੀਆਂ ਹੋਈਆਂ। ਸੋ ਬਿਨਾਂ ਝਿਜਕੇ, ਬਿਨਾਂ ਕੁਝ ਸੋਚੇ ਤੁਸੀਂ ਇੱਥੇ ਆ ਕੇ ਸਰਸਵਤੀ ਕੋਚਿੰਗ ਸੈਂਟਰ ਦੇ ਵਿੱਚ ਪੀਟੀਈ ਦੀ ਐਡਮਿਸ਼ਨ ਲੈ ਸਕਦੇ ਹੋ।